ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਸਾਰੇ ਜੋਰਾਂ ਸ਼ੋਰਾਂ ਨਾਲ ਤਿਆਰੀਆਂ ਕਰ ਰਹੇ ਆ। ਜੋਰਾਵਰ ਨੇ ਆਉਣਾ ਹੈ, ਲਵੀ ਨੇ ਆਉਣਾ ਹੈ, ਦੀਦੀ ਉਹਨਾਂ ਨੇ ਆਉਣਾ, ਸਾਰਿਆਂ ਨੇ ਆਉਣਾ। ਪਹਿਲੀ ਵਾਰੀ ਆਉਣਾ ਵਿਆਹ ਤੋਂ ਬਾਅਦ, ਇਸ ਕਰਕੇ ਸਾਨੂੰ ਬਹੁਤ ਖੁਸ਼ੀ ਹੈ ਸਾਰਿਆਂ ਨੂੰ। ਬੱਚੇ ਵੀ ਲੱਗੇ ਹੋਏ ਮੇਰੇ ਨਾਲ। ਮੈਂ ਵੀ ਛੁੱਟੀ ਲਈ ਹੈ, ਬੇਟੀ ਨੂੰ ਵੀ ਕਾਲਜ ਤੋਂ ਛੁੱਟੀ ਕਰਵਾਈ ਹੈ, ਛੋਟੀ ਨੂੰ ਛੁੱਟੀ ਹੈ। ਹਸਬੈਂਡ ਡਿਊਟੀ ਗਏ ਆ, ਉਹਨਾਂ ਦਾ ਥੋੜ੍ਹਾ ਜਿਹਾ ਔਖਾ ਹੈ। ਕਾਲੇ ਛੋਲੇ ਆਪਾਂ ਨੇ ਬਣਾਉਣੇ ਆ ਔਰ ਸਬਜ਼ੀ ਬਣਾਉਣੀ ਹੈ ਪਨੀਰ ਦੀ। ਨਾਲ ਥੋੜ੍ਹਾ ਜਿਹਾ ਕੇਕ ਬਣਾਇਆ ਸਿੰਪਲ ਜਿਹਾ ਸੂਜੀ ਦਾ ਔਰ ਚਾਕਲੇਟ ਵਾਲਾ, ਚਾਕਲੇਟ ਗਨਾਸ਼ ਬਣਾ ਕੇ ਉਹਦੇ 'ਚ ਡਰਾਈ ਫਰੂਟ ਪਾਏ ਆ, ਮੂੰਗਫਲੀ ਵੀ ਪਾਈ ਹੈ, ਬੈਲੂਨ ਵੀ ਲਗਾਏ ਆ ਮੈਂ ਥੋੜ੍ਹੇ ਜਿਹੇ। ਮੇਰੇ ਮਨ 'ਚ ਇੱਛਾ ਸੀਗੀ ਕਿਉਂਕਿ ਉਹ ਛੋਟਾ ਜਿਹਾ ਹੈਗਾ, ਬਹੁਤ ਕਿਊਟੀ ਜਿਹਾ ਸਾਡਾ ਜੋਰਾਵਰ ਹੈਗਾ। ਤਾਂ ਬਾਥਰੂਮਾਂ ਦੀ ਸਫਾਈ ਕਰੀ ਦੋਨਾਂ ਦੀ, ਗਮਲੇ ਵੀ ਮੈਂ ਬੱਚਿਆਂ ਤੋਂ ਸਾਫ਼ ਕਰਵਾਏ ਸੀਗੇ। ਫਿਰ ਨਾਲ ਦੀ ਨਾਲ ਕੱਪੜੇ ਵੀ ਸਾਰੇ ਸਾਫ਼ ਹੋ ਗਏ, ਛੁੱਟੀ ਸੀ। ਮੰਮੀ ਉਹਨਾਂ ਦੀ ਰਜਾਈਆਂ ਰਜੂਈਆਂ, ਆਪਣੀਆਂ ਸਾਰੀਆਂ ਰਜਾਈਆਂ, ਧੁੱਪ ਵੀ ਲੱਗ ਗਈ, ਧੁੱਪ ਬਹੁਤ ਆਈ ਹੋਈ ਸੀਗੀ। ਸਰਦੀਆਂ ਦੇ ਕੱਪੜੇ ਵੀ ਸਾਰੇ ਸਾਂਭੇ ਗਏ। ਇੱਧਰ ਬੱਚੇ ਅੱਜ ਸੋਹਣੇ ਟੰਗੇ ਹੋਏ ਆ, ਬਹੁਤ ਵਿਚਾਰੇ ਦੁਖੀ ਹੋਏ ਪਏ ਆ। ਗਮਲੇ ਪਰ ਇਹਨਾਂ ਨੇ ਬਹੁਤ ਸੋਹਣੇ ਸਾਫ਼ ਕਰਤੇ, ਮੈਨੂੰ ਉਮੀਦ ਨਹੀਂ ਸੀ ਵੀ ਇੰਨੇ ਸੋਹਣੇ ਸਾਫ਼ ਕਰ ਦੇਣਗੇ। ਔਰ ਪੂਰੀ ਹੈਲਪ ਕਰਾਈ ਇਹਨਾਂ ਨੇ ਮੇਰੇ ਨਾਲ। ਸਭ ਦਾ ਬਹੁਤ ਬਹੁਤ ਧੰਨਵਾਦ ਬੱਚਿਆਂ।